ਜਿਵੇਂ ਅੱਜ ਸੁਖਬੀਰ ਬਾਦਲ ਨੇ ਬਿਆਨ ਦਿੱਤਾ, ਨਾਲੇ ਤੇ ਕਹੀ ਜਾਂਦਾ ਸੀ ਮੈਂ ਅੰਮ੍ਰਿਤਪਾਲ ਦੇ ਖਿਲਾਫ ਨਹੀਂ ਆ, ਨਾਲੇ ਅੰਮ੍ਰਿਤਪਾਲ ਤੇ ਬਹੁਤ ਵੱਡੇ ਸਵਾਲ ਉਠਾ ਤੇ ਸਿੱਧਾ ਨਿਸ਼ਾਨਾ ਸਾਧਿਆ ਵੀ ਅਜੇ ਸਾਲ ਨਹੀਂ ਹੋਇਆ ਜੇਲ੍ਹ ਗਏ ਨੂੰ ਤੇ ਹੁਣੇ ਹੀ ਮਤਲਬ ਕਿ ਉਹ ਬਾਹਰ ਆਉਣ ਦੀਆਂ ਸਕੀਮਾਂ ਘੜ ਰਿਹਾ, ਕਦੇ ਚੋਣਾਂ ਲੜ ਰਿਹਾ, ਤੇ ਉੱਥੇ ਬੰਦੀ ਸਿੰਘ ਉਹਨਾਂ ਦੀਆਂ ਉਮਰਾਂ ਬੀਤ ਗਈਆਂ। ਤੇ ਨਾਲ ਹੀ ਸੁਖਬੀਰ ਬਾਦਲ ਨੇ ਇਹ ਵੀ ਕਿਹਾ, ਕਹਿੰਦਾ ਮੇਰੇ ਪਿਤਾ ਪ੍ਰਕਾਸ਼ ਸਿੰਘ ਬਾਦਲ ਸਾਹਿਬ, ਕਹਿੰਦਾ ਉਹਨਾਂ ਤੇ ਵੀ ਐਨਐਸਏ ਲੱਗੀ ਸੀ, ਪਰ ਨਾ ਉਹ ਝੁਕੇ ਸੀ ਨਾ ਉਹ ਡਰੇ ਸੀ। ਕਹਿਣ ਦਾ ਭਾਵ ਕੀ, ਉਹ ਅੰਮ੍ਰਿਤਪਾਲ ਦੇ ਉੱਪਰ ਸਵਾਲ ਉਠਾ ਰਿਹਾ ਵੀ ਉਹ ਡਰ ਗਿਆ। ਵੇਖੋ, ਸਵਾਲ ਅੰਮ੍ਰਿਤਪਾਲ ਤੇ ਕਾਫੀ ਉੱਠੇ ਨੇ। ਅੰਮ੍ਰਿਤਪਾਲ ਦੇ ਪਿਤਾ ਸ਼੍ਰੀ ਨੇ ਵੀ ਇਹ ਗੱਲ ਕਬੂਲੀ ਹੈ ਕਿ ਜੇਕਰ ਉਹ ਮੁੱਖ ਧਾਰਾ 'ਚ ਵਾਪਸ ਆਉਣਾ ਚਾਹੁੰਦਾ ਹੈ ਤਾਂ ਕਿਸੇ ਨੂੰ ਕੀ ਤਕਲੀਫ।